ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ 303 ਕਣਕ ਦੀ, ਕਿਉਂਕਿ ਕਈ ਵੀ ਖਬਰਾਂ ਚੱਲੀ ਜਾਂਦੀਆਂ ਜਿਵੇਂ ਵੀ 303 ਕਣਕ ਦਾ ਝਾੜ ਘੱਟ ਆ। ਤੇ ਆਪਾਂ ਨੂੰ ਹੁਣ ਪਤਾ ਲੱਗਿਆ ਆਪਣੇ ਪਿੰਡ ਵੀ 303 ਕਣਕ ਵੱਢੀ ਆ, ਆਪਣੇ ਸਗਿਆਂ ਨੇ ਵੱਢੀ ਆ, ਕੀ ਝਾੜ ਰਿਹਾ ਤੇ ਕਦੋਂ ਕੁ ਉਹ ਬੀਜੀ ਸੀ, ਗੇਤੀ ਸੀ ਕਿ ਪਛੇਤੀ ਸੀ, ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਕਣਕਾਂ ਦਾ, ਜਿਵੇਂ ਕਣਕ ਦਾ ਸੀਜ਼ਨ ਚੱਲ ਪਿਆ, ਕਣਕਾਂ ਕੁਛ ਵੱਢੀ ਜਾਂਦੇ ਆ ਤੇ ਤਿੰਨਾਂ ਚਾਰਾਂ ਦਿਨਾਂ ਦਾ ਹੀ ਕੰਮ ਪੂਰਾ ਚੱਲ ਪੈਣਾ। ਹੁਣ ਕਈ ਪਾਸੇ ਤਾਂ ਕਣਕਾਂ ਆਈਆਂ ਪਈਆਂ, ਕੁਛ ਮੌਸਮ ਵੀ ਖਰਾਬ ਹੈ, ਬੱਦਲਵਾਈ ਹੈ ਤੇ ਕਣੀਆਂ ਵੀ ਪੈਂਦੀਆਂ ਬਰੀਕ ਬਰੀਕ, ਕਈ ਥਾਈਂ ਜ਼ਿਆਦਾ ਵੀ ਹੋਊਗਾ ਮੀਂਹ। ਤੇ ਮੌਸਮ ਕੋਈ ਇਹ ਚੰਗੀ ਗੱਲ ਨਹੀਂ ਜਿਹੜਾ ਇਹਨਾਂ ਟਾਈਮਾਂ 'ਚ ਖਰਾਬ ਹੋਣਾ, ਕਿਉਂਕਿ ਫਸਲ 6 ਮਹੀਨਿਆਂ ਤੋਂ ਆਉਂਦੀ ਹੈ ਵੀ ਮਸਾਂ ਸਿਰੇ ਚੜ੍ਹਦੀ ਹੈ ਤੇ ਪਰਮਾਤਮਾ ਕਰੋਪ ਹੋ ਜਾਂਦਾ। ਬਾਕੀ ਆਪਾਂ ਕੀ ਕਰ ਸਕਦੇ ਹਾਂ, ਪਰਮਾਤਮਾ ਦੇ ਵੱਸ ਹੀ ਹੁੰਦਾ। ਤੇ ਉਹਨੇ ਜਿਹੜਾ ਦੇਣਾ ਦੇ ਹੀ ਦੇਣਾ ਬਈ, ਘਬਰਾਉਣ ਦੀ ਕੋਈ ਲੋੜ ਨਹੀਂ, ਆਪਾਂ ਨਾ ਹੀ ਕੁਛ ਕਰ ਸਕਦੇ ਉਹਦੇ ਮੂਹਰੇ, ਤੇ ਜਿਹੜਾ ਆਪਣੇ ਕਰਮਾਂ 'ਚ ਲਿਖਿਆ ਉਹ ਆਪਾਂ ਨੂੰ ਮਿਲ ਜਾਣਾ। ਤੇ ਝਾੜ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਹੁਣ 3086 ਕਣਕ ਦਾ ਵੀ ਝਾੜ ਬਹੁਤ ਵਧੀਆ ਬਈ। ਤੇ ਹਜੇ ਤੱਕ ਆਪਾਂ ਨੂੰ ਕੋਈ ਉਹ ਕਣਕ ਜਿਵੇਂ 222 ਤੇ ਜਾਂ 187, ਇਹਨਾਂ ਕਣਕਾਂ ਦਾ ਹਜੇ ਤੱਕ ਆਪਣੇ ਧਿਆਨ 'ਚ ਕੋਈ ਹੈ ਨਹੀਂ ਗੀ ਵੱਢੀ ਕਣਕ। ਜਦੋਂ ਕੋਈ ਵੱਢੀ ਕਣਕ ਤੇ ਉਦੋਂ ਆਪਾਂ ਤੁਹਾਨੂੰ ਦੱਸਾਂਗੇ। ਕਈ ਭਰਾਵਾਂ ਦੀਆਂ ਰਲਾ ਕੇ ਵੀ ਬੀਜੀਆਂ ਵੀਆਂ 187 ਤੇ 3086, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸ਼ਾਇਦ ਆਪਾਂ ਨੂੰ ਪਤਾ ਨਹੀਂ ਹਜੇ, ਅਗਲੀ ਵੀਡੀਓ 'ਚ ਦੱਸਾਂਗੇ। ਵੱਢੀ ਗਈ ਕਣਕ 187 ਤੇ 3086 ਰਲਾ ਕੇ ਬੀਜੀ ਸੀ, ਕਿੰਨਾ ਝਾੜ ਹੋਇਆ ਉਹ ਵੀ ਆਪਾਂ ਅੱਗੇ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਬਾਕੀ ਜਿਹੜੀ ਹੁਣ ਇੱਕ 303 ਕਣਕ ਦੀ ਆਪਾਂ ਤੁਹਾਨੂੰ ਗੱਲ ਦੱਸੀ ਸੀ, ਬੀਜੀ ਸੀ ਉਹ 303 ਕਣਕ ਕਰਕੇ ਪਤਾ ਨਹੀਂ ਕਿਹੜਾ ਬੀਜ ਸੀ। ਬੀਆਂ 'ਚ ਬਹੁਤ ਘਪਲੇ ਹੋ ਜਾਂਦੇ ਕਈ ਵਾਰੀ, ਆਪਾਂ ਗਾਂਹ ਦੀ ਗਾਂਹ ਕੋਈ ਸਮਝ ਲੱਗਦੀ ਨਹੀਂ ਕਿਹੜਾ ਬੀਜ ਹੈ ਤੇ ਉਹ ਬੀਜ ਦਿੰਦੇ ਹਾਂ, ਕਈ ਵਾਰੀ ਉਹ ਤੋਂ ਆਪਾਂ ਮਾਰ ਖਾ ਜਾਂਦੇ ਹਾਂ। ਤੇ ਇੱਕ ਗੱਲ ਇਹ ਵੀ ਜ਼ਰੂਰੀ ਆ ਵੀ ਹੁਣ ਆਪਣੇ ਕੋਲ ਮੌਕਾ, ਆਪਾਂ ਵੇਖ ਲਓ ਆ ਆਪਣੇ ਆਂਢ ਗੁਆਂਢ ਜਾਂ ਆਪਣੀ ਨਿਗਾਹ 'ਚ ਕਿਹਦੇ ਕਿਹੜਾ ਬੀਜ ਹੈਗਾ ਚੰਗਾ ਝੜਿਆ। ਬਾਹਲੀ ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਜੇ ਆਪਣੇ ਏਰੀਏ 'ਚ ਆਪਣੇ ਵਾਹਣਾਂ 'ਚ ਜਿਹੜਾ ਝਾੜ ਦਿੰਦਾ ਆਪਾਂ ਉਹੀ ਬੀਜ ਬੀਜੀਏ। ਕਈ ਵਾਰੀ ਐਂ ਹੁੰਦਾ ਕੋਈ ਕਣਕ ਦਾ ਬੀਜ ਕਿਤੇ ਜ਼ਿਆਦਾ ਝਾੜ ਦਿੰਦਾ, ਕਿਉਂਕਿ ਪਾਣੀਆਂ ਦਾ ਫਰਕ ਪੈ ਜਾਂਦਾ, ਧਰਤੀ ਦਾ ਫਰਕ ਪੈ ਜਾਂਦਾ, ਜ਼ਮੀਨਾਂ ਦਾ, ਤੇ ਝਾੜ ਦਾ ਵੀ ਫਰਕ ਪੈ ਜਾਂਦਾ।
ਅਤੇ ਬਾਕੀ ਹੁਣ ਮੌਕਾ ਆਪਾਂ ਵੀ ਮੰਨ ਲਓ ਬੀਜ ਉੱਥੋਂ ਰੱਖ ਲਈਏ ਜਿੱਥੇ ਆਪਾਂ ਨੂੰ ਚੰਗਾ ਝਾੜ ਲੱਗਦਾ, ਜਿਹੜੀ ਵੀ ਕਿਸੇ ਕਣਕ ਦਾ ਕੋਈ ਰੱਖਣਾ। ਅਤੇ 303 ਕਣਕ ਦੇ ਝਾੜ ਦੀ ਗੱਲ ਕਰਦੇ ਹਾਂ ਆਪਾਂ। ਬਈ ਇਹ ਕਣਕ 60 ਪਲੱਸ ਗਈ ਆ। ਕਣਕ ਦਾ ਝਾੜ ਬਹੁਤ ਵਧੀਆ, ਹੋ ਸਕਦਾ ਉਹ 65 ਦੇ ਆਸੇ ਪਾਸੇ ਵੀ ਜਾ ਵੜੇ, ਪਰ ਆਪਾਂ ਅਜੇ ਤੱਕ ਇਹ ਗੱਲ ਆਂਹਦੇ ਨਹੀਂ ਜਿੰਨਾ ਚਿਰ ਉਹ ਤੁਲਦੀ ਨਹੀਂ, ਕਿਉਂਕਿ ਟਰਾਲੀਆਂ ਦੇ ਹਿਸਾਬ ਨਾਲ ਵੀ ਪਤਾ ਲੱਗ ਜਾਂਦਾ। ਅਤੇ ਹੁਣ ਜੇ ਡੇਢ ਕਿੱਲੇ 'ਚੋਂ ਟਰਾਲੀ ਬਾਡੀ ਵਾਲੀ ਕਣਕ ਦੀ ਬਣਦੀ ਆ ਅਤੇ ਉਹ 60 ਮਣ ਦੇ ਆਸੇ ਪਾਸੇ ਕਣਕ ਝੜ ਜਾਂਦੀ ਹੈ, ਪੂਰੀ ਭਰ ਜਾਂਦੀ ਹੈ। ਤਾਂ ਡੇਢ ਮਣ ਕਿੱਲੇ ਦੇ ਵਿੱਚੋਂ, ਉਹ ਵੀ ਜੇ ਟਰਾਲੀ 11 ਫੁੱਟ ਹੋਵੇ, ਵਾੜ 2.25 ਫੁੱਟ ਹੋਵੇ, 6 ਫੁੱਟ ਚੌੜੀ ਹੋਵੇ। ਐਂ ਨਹੀਂ ਵੀ ਵਾੜ 1.75 ਫੁੱਟ ਹੋਵੇ ਅਤੇ ਟਰਾਲੀ 11 ਫੁੱਟ ਤੋਂ ਘੱਟ ਹੋਵੇ ਅਤੇ ਫੇਰ ਆਪਾਂ ਗਿਣੀਏ। ਇਹ ਨਾ ਆਪਾਂ ਵੇਖੇ ਆ ਤਜਰਬੇ ਤਲਾ ਤਲਾ ਕੇ ਵੀ ਟਰਾਲੀ ਭਰ ਕੇ ਕਣਕ ਦੀ ਤਲਾਈ ਤਾਂ 88-90 ਮਣ ਹੋ ਜਾਂਦੀ ਆ ਉਹ, ਅਤੇ 60 ਕੁ ਮਣ ਦੇ ਆਸੇ ਪਾਸੇ ਨਿਕਲ ਆਉਂਦੀ ਹੈ। ਪਰ ਹੁਣ ਕੋਈ ਹਿਸਾਬ ਕਿਤਾਬ ਨਹੀਂ, ਹੁਣ ਜਦੋਂ ਸੀਜ਼ਨ ਚੱਲ ਪੈਂਦਾ ਉਦੋਂ ਵੱਢ ਲੱਗ ਜਾਂਦੇ ਆ, ਜਦੋਂ ਵੱਢ ਲੱਗ ਜਾਂਦੇ ਫਿਰ ਉਹਨਾਂ 'ਚ ਕੋਈ ਪਤਾ ਨਹੀਂ ਲੱਗਦਾ ਕਿੰਨੀ ਕਣਕ ਪੈ ਗਈ। ਇਹ ਜਿਹੜੀ ਕਣਕ ਵੱਢੀ ਹੈ, ਇਹ ਬਿਨਾਂ ਵੱਢ ਤੋਂ ਵੱਢੀ ਹੈ, ਇਕੱਲੀਆਂ ਬਾਡੀ ਵਾਲੀਆਂ ਟਰਾਲੀਆਂ ਨਾਲ ਹੀ। ਅਤੇ ਉਸ ਹਿਸਾਬ ਨਾਲ ਬਈ ਕਣਕ ਇਹ 60 ਪਲੱਸ ਹੈ, ਆਪਾਂ ਤੁਹਾਨੂੰ 70-75 ਨਹੀਂ ਕਹਿੰਦੇ, ਅਤੇ ਬਾਕੀ ਜਦੋਂ ਤੁਲੇ ਤੋਂ ਪਤਾ ਲੱਗ ਜੂ। ਵੈਸੇ ਬਹੁਤ ਕਣਕਾਂ ਹਜੇ ਪਾਸੇ ਪਾਸੇ ਹਰੀਆਂ ਵੀ ਹੈਗੀਆਂ, ਸਹੀ ਆਈਆਂ ਵੀ ਨਹੀਂ। ਅਤੇ ਜਿਹੜੀਆਂ ਕਣਕਾਂ ਨੂੰ ਕੋਈ ਬਿਮਾਰੀ ਬਮੂਰੀ ਪਈ ਸੀ, ਉਹ ਕਣਕਾਂ ਜ਼ਰੂਰ ਸੁੱਕੀਆਂ ਅਤੇ ਉਹਨਾਂ ਦੇ ਝਾੜ ਵੀ ਘੱਟ ਹੋਣਗੇ। ਅਤੇ 303 'ਤੇ ਆਪਾਂ ਗੱਲ ਕੀਤੀ ਸੀ, ਅਤੇ 303 ਦਾ ਕਣਕ ਦਾ ਝਾੜ ਜਿਹੜੇ ਬਈ ਸਹੀ ਬੀਜ ਆ ਉਹਦਾ ਝਾੜ ਬਹੁਤ ਹੈ। ਅਤੇ ਜੇ ਹੁਣ ਕੋਈ ਬੀਜ ਹੀ ਫਾਲਟ ਹੈ ਅਤੇ ਉਹ ਤਾਂ ਕਿਸੇ ਦੇ ਵੱਸ ਨਹੀਂ। ਅਤੇ ਬੀਜੀ ਦੀ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ, ਇਹ 29 ਅਕਤੂਬਰ ਨੂੰ ਬੀਜੀ ਵੀ ਕਣਕ ਸੀ, ਜਿਹੜੀ ਤਾਂ ਆਪਾਂ ਤੁਹਾਨੂੰ ਝਾੜ ਦੱਸਦੇ ਹਾਂ। ਸਾਰਿਆਂ ਨਾਲੋਂ ਅਗੇਤੀ ਬੀਜੀ ਕਣਕ ਸੀ ਇਹ, ਸੁਪਰ ਸੀਡਰ ਨਾਲ ਕਣਕ ਬੀਜੀ ਸੀ ਅਤੇ ਇਹਦਾ ਰਿਹਾ ਇਹ ਝਾੜ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।